ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਤੋਂ ਕਰਾਂਗੇ ਜੀ ਕਵਰ। ਬਹਿੜਾਂ ਦਿਖਾਵਾਂ ਤੁਹਾਨੂੰ ਦੋ, ਇੱਕ ਰੈਡੀ ਦੁੱਧ ਵਾਲੀ ਦਿਖਾ ਦਿਆਂ, ਦੁੱਧ ਪੈਂਤੀ ਕਿਲੋ ਬਾਈਆਂ ਦਾ ਕਹਿਣਾ ਜਮਾ ਰੈਡੀ ਆ, ਤੇ ਇੱਕ ਥੱਲੇ ਸਤਾਰਾਂ ਅਠਾਰਾਂ ਕਿਲੋ ਬੌਲਾ, ਕੱਲ ਦੀ ਸੂਈ ਵੀ, ਉਹ ਵੀ ਗੱਲਬਾਤ ਕਰਾਵਾਂ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ, ਫੇਰ ਕਰਿਓ ਸੌਦੋ। ਆ ਜਾ ਵੀਰੇ ਕੌਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਕੌਰੀ ਵੀਰੇ?
ਹਾਂ, ਸਤਿ ਸ਼੍ਰੀ ਅਕਾਲ ਬੂਟੇ। ਹਾਂ, ਠੀਕ ਠਾਕ ਬੂਟੇ ਬਾਬੂ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਉਨਾਨਵੇਂ ਛੇ ਛਿਆਸੀ ਜ਼ੀਰੋ ਤੇਈ ਅਠਵੰਜਾ।
ਪਿੰਡ ਆਪਣਾ ਜੀ
ਪਿੰਡ ਅਲਕੜਾ ਆ ਗਿਆ ਬੂਟੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਆ ਗਿਆ,
ਨੇੜੇ ਆਪਣੇ ਆ ਗਿਆ ਭਦੌੜ ਮੇਨ।
ਭਦੌੜ ਆ ਗਿਆ ਮੇਨ। ਹਾਂਜੀ,
ਓਕੇ ਜੀ। ਤੇ ਬਾਈ ਜਿਹੜਾ ਬਾਜਾਖਾਨਾ ਭਦੌੜ ਨੂੰ ਰੋਡ ਜਾਂਦਾ, ਉਹਦੇ ਤੇ ਆਪਣਾ ਕਿਲੋ ਡੇਢ ਕਿਲੋਮੀਟਰ ਹਟਵਾ ਹਨਾ, ਇਹ ਤਾਂ ਦੱਸ ਦਈਦਾ ਕਿਉਂਕਿ ਇਧਰੋਂ ਸੈਦੋ ਕੇ ਵੀ ਨੇੜੇ ਆ ਗਏ ਤੇ ਇਧਰੋਂ ਮੇਨ ਭਦੌੜ ਆ ਗਿਆ।
ਉਹ ਤੇ ਪਿੰਡ ਆਪਣਾ ਬਸ ਕਿਲੋ ਡੇਢ ਕਿਲੋਮੀਟਰ ਤੇ। ਹਾਂਜੀ ਹਾਂਜੀ ਹਾਂਜੀ, ਇਧਰ ਸਾਈਡ।
ਤੇ ਕੌਰੀ ਵੀਰੇ ਅੱਜ ਕਿੰਨੇ ਜਾਨਵਰ ਆਪਣੇ ਕੋਲੇ?
ਹਾਂਜੀ ਹਾਂਜੀ, ਆਪਣੇ ਕੋਲੇ ਦੋ ਆ ਬੂਟੇ ਅੱਜ।
ਦੋ, ਤੇ ਇੱਕ ਫਿਰ ਤਿਆਰ ਦੁੱਧ ਵਾਲੀ ਵਹਿੜ ਆ ਹਨਾ ਅੱਜ।
ਹਾਂ, ਅੱਜ ਤਿਆਰ ਵਾਲੀ ਆ। ਹਾਂਜੀ,
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਤਿਆਰ ਦੁੱਧ ਵਾਲੀ ਵਹਿੜ ਦੇਖੀ ਜਾਂਦੇ ਵੀਰ, ਕਿਹੜਾ ਸੂਆ ਸੂਈ ਆ ਕੌਰੀ?
ਇਹ ਤੀਜਾ ਸੂਆ ਸੂਏ ਬੂਟੇ।
ਤੀਜਾ ਸੂਆ ਸੂਪੀ।
ਹਾਂਜੀ,
ਤੇ ਲੇਵੇ ਦੀ ਫਿਟਿੰਗ ਫੁਟਿੰਗ ਦਿਖਾਵਾਂ ਤੇ ਹਵਾਨੇ ਤੇ ਨਾਲਾ ਨੂੜਾ ਦੇਖੋ, ਨਵਾਈ ਧਵਾਈ ਕੋਈ ਨਹੀਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਬਹੁਤ ਚੰਗੀ
ਤੇ ਵੀਰ ਕੌਰੀ ਕਿੰਨਾ ਹੁਣ ਦੁੱਧ ਰੈਡੀ ਆ ਇਹ ਥੱਲੇ ਜਮਾ,
ਬੂਟੇ, ਪੈਂਤੀ ਕਿਲੋ ਕੰਡੇ ਵਾਲਾ ਦੁੱਧ, ਜਿਹੜਾ ਮਰਜੀ ਦੋ ਡੰਗ ਚੋਲੇ, ਚਾਰ ਚੋਲੇ, ਆਪਦਾ ਕੰਡਾ ਨਾਲ ਲਿਆਵੇ, ਤੋਲ ਕੇ ਲੈ ਕੇ ਜਾਵੇ ਆਪਣੇ ਕੋਲੇ, ਚੱਕ ਲਿਆਵੇ, ਬੇਫਿਕਰ ਹੋ ਕੇ ਦੋ ਡੰਗ ਚੋ ਕੇ ਜਾਵੇ।
ਜਿਹੜਾ ਮਰਜੀ ਆ ਜੇ, ਭਾਵਾਂ ਦੀ ਲੀਟਰ ਕੰਡਾ ਲੀਟਰ ਕੰਡਾ ਉਹਦਾ ਚੱਕ ਲਿਆਵੇ, ਆ ਜੇ ਬੇਫਿਕਰ ਹੋ ਕੇ ਝੋਲੇ 'ਚ ਪਾ ਕੇ। ਠੀਕ ਆ ਜੀ। ਤੇ ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ। ਤੇ ਵੀਰੇ ਕਿੰਨੇ ਦਿਨਾਂ ਦਾ ਸੂਆ ਇਹਦਾ?
ਇਹਨੂੰ ਬੂਟੇ ਅੱਜ ਅੱਠ ਨੌਵਾਂ ਦਿਨ ਅੱਜ।
ਨੌਵਾਂ ਦਿਨ। ਆਪਾਂ ਸਵੇਰ ਦਸ ਵਜੇ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਘੰਟਾ ਕੁ ਲੇਟ ਆ ਆਪਾਂ, ਡੇਢ ਘੰਟਾ ਚਵਾਈ ਤੋਂ, ਤੇ ਚਵਾਈ ਹੋਣੀ ਹਜੇ ਬਾਕੀ ਹੈ ਹਨਾ।
ਹਾਂ ਪਤਾ। ਹਾਂਜੀ ਹਾਂ, ਚਵਾਈ ਹਜੇ ਬਾਕੀ ਆ ਬਈ।
ਤੇ ਮਗਰ ਫਿਰ ਬੱਚਾ ਆ ਗਿਆ।
ਨਹੀਂ, ਬੱਸੀ ਇਹਦੇ ਮਗਰ ਬੂਟੇ, ਬੱਸੀ ਬਹੁਤ ਚੰਗੀ।
ਓਕੇ, ਕਿਸੇ ਨੇ ਸਾਹੀਵਾਲ ਦਾ ਟੀਕਾ ਲਵਾਇਆ ਹਨਾ, ਤੇ ਪ੍ਰੋਪਰ ਸਾਹੀਵਾਲ ਆ ਜੀ, ਕਿਉਂਕਿ ਲੋਕਾਂ ਨੂੰ ਬਰੀਡ ਦਾ ਜਿਹੜੇ ਵੀ ਸ਼ੌਂਕ ਹੁੰਦਾ ਉਸ ਤਰੀਕੇ ਦਾ ਟੀਕਾ ਭਰਾਉਂਦੇ ਆ ਨਾ।
ਹਾਂਜੀ ਹਾਂਜੀ, ਆਇਆ ਪਤਾ। ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਲੇਵੇ ਦਾ ਨਾ ਖੁੱਚਾਂ ਤੋਂ ਤਾਂ ਵਾਲਾ ਤੇ ਫਿਟਿੰਗ ਵਾਲਾ ਫਾਰਮ ਵਾਲੀ ਬੱਚੀ ਆ ਗਈ।
ਹਾਂਜੀ ਹਾਂਜੀ, ਆ ਪਤਾ।
ਤੀਜਾ ਸੂਆ ਆ ਗਿਆ, ਕੋਈ ਬਾਈ ਨੇ ਦੂਜਾ ਨਹੀਂ ਕਿਹਾ, ਜਿਹੜਾ ਸੂਆ ਉਹੀ ਦੱਸਿਆ ਜਾਊਗਾ।
ਨਹੀਂ ਨਹੀਂ, ਸੂਆ ਤੀਜਾ ਹੀ ਆ ਬਾਈ ਇਹਦਾ।
ਤੇ ਓਰੀਜਨਲ ਐਚ ਐਫ ਆ ਗਈ ਜੀ, ਤੇ ਸਿੰਗਲ ਹੱਡੀ ਦੇ ਵਿੱਚ ਆ ਗਈ, ਉਵੇਂ ਨਹੀਂ ਹੈਗੀ ਵਾਧੂ ਫੈਟ ਹੋਵੇ ਹਨਾ।
ਬਾਕੀ ਬੂਟੇ ਵੱਡੀ ਬਹੁਤ ਆ, ਵੱਡੀ ਦਾ ਅੰਤ ਹੀ ਬਸ ਬਸ ਖੜਾ ਲਾ।
ਵੱਡੀ ਮੈਂ ਕਹਿੰਦਾ ਯਾਰ, ਆਹ ਦੇਖੋ ਜੀ ਥਣ ਲੇਵੇ ਦੀ ਚੈੱਕ ਕਰੋ, ਇੱਕ ਨੰਬਰ ਵੱਡੀ ਬੱਚੀ ਆ ਗਈ। ਤੇ ਆਲ ਸ਼ਾਲ ਨਹੀਂ ਹੈਗਾ ਨਾ ਭੋਰਾ ਵੀ, ਨਾ ਕੋਈ ਚੌੜ ਨਾ ਕੋਈ ਆਲ ਸ਼ਾਲ।
ਨਾ ਨਾ ਨਾ, ਪੋਰਾ ਵੀ ਨਹੀਂ ਕੋਈ, ਦੋਨੇ ਪਾਸੇ ਬਹਿ ਕੇ ਚੋਣਿਆ ਬੂਟੇ। ਮਸ਼ੀਨ ਨਾਲ ਤਾਂ ਜੇ ਮਸ਼ੀਨ ਨਾਲ ਚੋਣੀ ਆਪਾਂ ਦੁੱਧ ਚਾਲੀ ਕਿਲੋ ਚਵਾ ਦਾਂਗੇ, ਗੱਲ ਕਰ ਚੋਣੇ ਹੱਥੀਂ ਆ।
ਦਵਾਈ ਗੇੜਾ ਇਹਨੂੰ ਇੱਕ ਵਾਰੀ ਹੋਰ। ਤੇ ਜੇ ਆਪਾਂ ਇੱਕ ਮਿੰਟ ਰੋਕੀ, ਆਹ ਦੇਖੋ ਨਸਾਂ ਦੇਖ ਨਾ ਦੂਜੀਆਂ, ਆਹ ਦੇਖੋ ਕਿਵੇਂ ਉੱਭਰੇਂਗਾ।
ਖੜਾ ਲੈ। ਹਾਂਜੀ ਹਾਂਜੀ,
ਹੂੰ ਤੋਰੀ ਵੀਰੇ, ਥਣ ਬਹੁਤ ਚੰਗਾ ਯਾਰ, ਹੱਥੀ ਚ ਬਾਈ ਗੁੱਲੇ ਵਾਲਾ ਮੁੱਠੀ ਵਾਲਾ ਥਣ ਲੱਗਿਆ।
ਬਾਕੀ ਥਣ ਬਹੁਤ ਚੰਗਾ ਬੂਟੇ। ਹਾਂਜੀ ਹਾਂਜੀ
ਤੇ ਲੇਵਾ ਦੇਖੋ ਐਕਸਟਰਾ ਲੇਵਾ। ਤੇ ਬਾਕੀ ਦੀ ਗੱਲ ਡੱਬ ਪ੍ਰਿੰਟ ਪੂਰੇ, ਤੇ ਜਿਵੇਂ ਦੇ ਪਸ਼ੂ ਹੁੰਦੇ ਆ ਨਾ ਦੁੱਧ ਵਾਲੇ, ਉਵੇਂ ਦੀ ਵਹਿੜ ਆ ਗਈ ਹਨਾ, ਸਿੰਗਲ ਹੱਡੀ ਵਾਲੀ।
ਹਾਂਜੀ ਹਾਂਜੀ,
ਤੇ ਸਟ੍ਰੇਟ ਪੱਧਰ ਪੁੱਧਰ ਢੂਈ ਦੀ ਰੀੜ ਦੀ ਹੱਡੀ ਦੀ ਪੂਰੀ ਹੈ ਜੀ। ਬੰਨੋ ਵੀਰੇ।
ਪੂਰੀ ਸਿੱਧੀ ਆ ਬੂਟਿਆਂ, ਚੱਕਦੀ ਚੁੱਕਦੀ ਨਹੀਂ ਭੋਰਾ ਵੀ ਜਮਾ।
ਓਕੇ ਜੀ।
ਆ ਪਤਾ
ਆਹ ਦੇਖੋ ਵੀਰੋ ਧਾਰਾਂ ਧੂਰਾਂ ਫਿਰ ਕੌਰੀ ਹਨਾ,
ਚਵਾਈ ਤਾਂ ਇੱਕ ਨੰਬਰ ਆ, ਨਲਕਾ ਹੀ ਆ ਬੂਟੇ।
ਨਲਕੇ ਹੀ ਜਾਵਾਂ।
ਤੇ ਆਹ ਮੂਹਰਲੇ ਥਣਾਂ ਚ ਬਾਈ ਹਨਾ।
ਚਵਾਈ ਤਾਂ ਬੂਟੇ ਇੱਕ ਨੰਬਰ ਆ, ਕੋਈ ਭੂਰ ਛਿੱਟਾ ਵਾਲਾ ਕੋਈ ਵੀ ਹੈ ਨਹੀਂ ਜਮੇ।
ਓਕੇ ਵੀਰੇ, ਬਸ ਕਰੋ। ਤੇ ਅੱਧੀ ਬਾਲਟੀ ਕਰਨ ਨੂੰ ਹੋ ਗਈ ਨਾ ਇੱਕ ਮਿੰਟ ਚ ਦੀ। ਓਕੇ ਜੀ, ਚਵਾਈ ਚੂਈ ਇੱਕ ਨੰਬਰ ਆ।
ਚਵਾਈ ਤਾਂ ਇੱਕ ਨੰਬਰ ਆ।
ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼। ਓਕੇ ਬਾਈ, ਬਸ ਖੋਲੋ।
ਠੰਡੀ ਠੁੰਡੀ ਦਾ ਬੂਟੇ ਬਥੇਰੇ ਅੰਤੀ ਕੋਈ।
ਆਹ ਦੇਖੋ ਲੈ, ਕਿਲੋ ਦੁੱਧ ਕੱਢ ਕੇ ਮਾਰਿਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਥਣ ਲੇਵੇ ਦੀ ਪੂਰੀ ਸਾਫ਼ ਸੁਥਰੀ, ਚਵਾਈ ਚੂਈ ਥਣਾ ਥੁਣਾ ਦੀ ਆਨਲਾਈਨ ਵੀ ਕੋਈ ਮੰਗਾਉਂਦਾ, ਫੁੱਲ ਗਾਰੰਟੀ ਆ ਬਾਈ।
ਫੁੱਲ ਗਾਰੰਟੀ ਹੋ ਬਈ, ਘਰ ਤੱਕ ਗਾਰੰਟੀ ਹੋ ਅਗਲੇ ਦੀ ਆਪਣੇ।
ਓਕੇ, ਫਾੜੀ ਵਾਲਾ ਕੱਟ ਵਾਲਾ ਹਵਾਨਾ ਆ ਗਿਆ।
ਹਾਂਜੀ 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 ਬੂਟੇ ਦਾ ਫੋਨ ਤੇ ਕਰਾਂਗੇ ਆਪਾਂ।
ਤੇ ਕੀ ਡਿਮਾਂਡ ਆ ਗਈ ਬਾਈ ਤੇਰੀ? ਜਾਇਜ਼ ਹੋ ਜਾਵਾਂ।
ਹਾਂ, ਜਾਇਜ਼ ਕਰਾਂਗੇ।
ਤੇ ਅੱਗੇ ਵੀਰੇ ਜਿਹੜੀ ਵੱਛੀ ਦੇਖੀ ਨੇ, ਇਹ ਵੀ ਫਿਰ ਚੜ੍ਹਦੀ ਤੋਂ ਚੜ੍ਹਦੀ ਹੋਈ ਆ ਹਨਾ।
ਹਾਂਜੀ, ਇਹ ਵੀ ਚੰਗੀ ਹੈ ਬਿੱਸੀ।
ਤੇ ਡੱਬ ਪ੍ਰਿੰਟ ਇਹਦੇ ਵੀ ਪੂਰੇ, ਲਿਆਓ ਜੀ ਇਹਨੂੰ ਵੀ ਬਾਹਰ ਨੂੰ।
ਹਾਂਜੀ,
ਸੂਆ ਬਾਈ ਦੂਜਾ ਇਹ।
ਇਹਦਾ ਦੂਜਾ ਸੂਆ ਬੂਟੇ, ਕੱਲ ਹੀ ਸੂਈ ਆ ਇਹ।
ਤੇ ਜੇ ਕਿਸੇ ਭੈਣ ਭਰਾ ਨੇ ਯਾਰ ਇਕੱਠੀਆਂ ਫਾਰਮ ਚ ਲਿਜਾਣੀਆਂ ਹੋਣ ਹਨਾ, ਬੱਚੀਆਂ ਜਮਾ ਫਾਰਮ ਵਾਲੀਆਂ ਆਈਆਂ।
ਹਾਂਜੀ, ਬੂਟੇ ਦੇ ਦਾਂਗੇ ਬਾਈ। ਹਾਂਜੀ, ਫਾਰਮ ਵਾਲੀਆਂ ਬੱਸਾਂ ਨਾ ਪੁੱਤ।
ਤੇ ਡੱਬ ਪ੍ਰਿੰਟ ਇਹਦੇ ਵੀ ਪੂਰੇ, ਲੇਵੇ ਦੀ ਫਿਟਿੰਗ ਫੁਟਿੰਗ ਪੂਰੀ, ਹਜੇ ਸਵੈਲਿੰਗ ਥੋੜੀ ਜਿਹੀ ਹੈਗੀ ਆ ਹਨਾ।
ਹਾਂਜੀ, ਹੈਗੀ ਆ ਬੂਟੇ, ਤਾਜੀ ਆ ਕਿ ਨਾ ਹਜੇ।
ਹੂੰ ਪਰਸੋਂ ਸੂਈ ਆ ਬਾਈ।
ਹਾਂਜੀ ਹਾਂਜੀ ਬੂਟੇ ਪਰਸੋਂ ਸੂਈ ਆ ਸ਼ਾਮ ਨੂੰ।
ਤੇ ਵੀਰ ਜੇਰ ਕੰਪਲੀਟ।
ਕੰਪਲੀਟ ਆ ਜਮਾ, ਓਕੇ ਆ ਜੇਰ ਜੋਰ ਦੀ ਤਾਂ ਇਹ।
ਆਹ ਦੇਖੋ ਇਹ ਨਾਲ ਦੂਜਾ ਸੂਆ, ਇੱਕ ਗੇੜਾ ਹੋਰ ਕਢਾ ਦਿਓ।
ਲੈ ਬੂਟੇ,
ਨਾੜਾ ਨੂੜਾ ਇਹਦੇ ਵੀ ਫਿਰ ਉਵੇਂ ਹੀ ਆ ਹਨਾ ਹਵਾਨੇ ਦੇ।
ਨਾੜਾ ਨੂੜਾ ਇਹਦੇ ਵੀ। ਹਾਂਜੀ,
ਤੇ ਬਾਈ ਕੌਰੀ ਕਿੱਥੋਂ ਕਿਤੇ ਕਰੇ ਦੁੱਧ ਨੂੰ ਜਾਊਗੀ
ਬੂਟੇ ਦੇ ਕੋਲੇ ਸਤਾਰਾਂ ਅਠਾਰਾਂ ਕਿਲੋ ਬੋਲਾ ਸਟਾਰਟਿੰਗ ਹੀ ਆ ਹੁਣ।
ਤੇ ਕਿੱਥੋਂ ਕਿਤੇ ਜਾ ਸਕਦੀ ਹੈ ਬਾਈ?
ਮੇਰੇ ਹਿਸਾਬ ਨਾਲ ਤਾਂ ਤੇਈ ਚੌਵੀ ਕਿਲੋ ਦੁੱਧ ਵਧੀਆ ਦੇ ਦੂ।
ਤੇ ਮਗਰ ਕੀ ਆ ਗਿਆ ਜੀ ਇਹਦੇ?
ਮਗਰ ਇਹਦੇ ਬੱਸਾ ਆ ਗਿਆ ਬੂਟੇ।
ਇਹਦੇ ਮਗਰ ਬੱਚਾ ਆ ਗਿਆ।
ਹਾਂਜੀ
ਤੇ ਜੇ ਕਿਸੇ ਨੇ ਘਰੇ ਰੱਖਣੀ ਜਾਂ ਫਾਰਮ 'ਚ ਖੁੱਲੀਆਂ ਛੱਡਣੀਆਂ ਹੋਣ ਬੈੜਾਂ ਦੋਨੇ ਲਿਜਾ ਕੇ ਹਨਾ, ਤੇ ਗੱਲਾਂ ਤੇ ਸਮੀ ਪਲੀ ਵੀ ਪੂਰੀ ਹਨਾ।
ਹਾਂਜੀ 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 ਬੂਟੇ ਚੰਗੇ ਆ ਬੂਟੇ, ਬੈੜਾ ਦੋਨੇ ਚੰਗੇ, ਸਾਮੀ ਪਲੀ ਪੂਰੀ ਆ ਬਈ।
ਆਹ ਲਓ ਜੀ ਥਣ ਲੇਵੇ ਦੀ ਤੇ ਬਾਕੀ ਦਾ ਫਾੜੀ ਵਾਲਾ ਤੇ ਕੱਟ ਵਾਲਾ ਹਵਾਨਾ, ਤੇ ਨਾਲ ਜਮਾ ਢਿੱਡ ਦੇ ਲੇਵਾ ਲੱਗਿਆ ਵਾ, ਉਵੇਂ ਲੰਕਮਾ ਜਾਨੀ ਹਨਾ।
ਥਾਣੇ ਦਾ ਵੀ ਬੂਟੇ ਬੜਾ ਚੰਗਾ। ਹਾਂਜੀ ਹਾਂਜੀ ਨਾ ਨਾ ਫਿਟਿੰਗ ਵਾਲਾ ਪੂਰਾ ਬਈ।
ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਤੇ ਮਗਰ ਆ ਗਿਆ ਬੱਚਾ ਜੀ।
ਹਾਂਜੀ ਹਾਂਜੀ
ਤੇ ਧਾਰਾਂ ਧੂਰਾਂ ਫਿਰ ਇਹ ਵੀ ਸੌ ਨੰਬਰ ਹੀ ਆ ਨਾ ਬਾਈ।
ਸੌ ਨੰਬਰ ਹੀ ਆ ਬਾਈ।
ਬਾਈ ਫਿਰ ਪਹਿਲਾਂ ਪੂਰੀ ਪਾਸ ਕਰਕੇ ਚੈੱਕ ਕਰਕੇ ਫਿਰ ਵੀਡੀਓ ਬਣਾਉਣੀ ਹੈ।
ਹਾਂ, ਫੇਰ ਬਣਾਉਣੇ ਬਾਈ ਜਮਾ।
ਓਕੇ ਜੀ, ਜਮਾ ਸੌ ਦੀ ਸੌ ਆ ਜੀ ਥੱਲੇ।
ਚੁਆਈ ਦਾ ਬੂਟਾ ਇੱਕ ਨੰਬਰ ਆ ਜਮਾ, ਮੋਗੇ ਵਰਗੀ ਕੋਈ ਆ।
ਹੂੰ ਆਪਾਂ ਨੂੰ ਟਾਈਮ ਲੱਗਦਾ ਨਹੀਂ, ਚਵਾਈ ਕਿਹੜਾ ਨਾ ਕਰਕੇ ਦਿਖਾ ਦਈਏ ਹਨਾ। ਤੇ ਆਇਓ ਤੁਸੀਂ ਆਨਲਾਈਨ ਮੰਗਾਉਣੀਆਂ ਤਾਂ ਵੀ ਤਸੱਲੀ ਵਾਲਾ ਸੌਦਾ ਜੇ ਦੋਨੇ।
ਹਾਂ, ਜਿਵੇਂ ਮਰਜੀ ਬੂਟਾ, ਗਾਰੰਟੀ ਵਾਲੀਆਂ ਹੀ ਆ ਬੜਾ ਆਪਣੀਆਂ।
ਓਕੇ ਬਸ ਬਾਈ। ਤੇ ਕੌਰੀ ਇਹਦਾ ਦੱਸ ਦਿਓ ਵੀਰੇ ਰੇਟ।
ਬੂਟੇ ਦਾ ਮੁੱਲ ਤਾਂ ਨੱਬੇ ਪਚਾਨਵੇਂ ਕਰੀ ਜਾਂਦੇ ਆ ਤੇ ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ ਪਚਾਸੀ ਹਜ਼ਾਰ ਦੀ, ਮਗਰ ਬੱਚਾ ਠਾਇਓ ਬਣਾਇਆ ਦਿਖਾ ਦਈਏ। ਤੇ ਕਿਸੇ ਨੇ ਜਰਸੀ ਦਾ ਟੀਕਾ ਲਵਾਇਆ ਸੀ ਨਾ।
ਉੱਠ ਪੁੱਤ। ਹਾਂ, ਜਲਸੀ ਦਾ ਟੀਕਾ ਲਵਾਈ
ਆਹ ਦੇਖੋ ਜੀ ਬੱਚਾ ਮਗਰ ਨਾੜੂਆ ਨਾਲ।
ਨਾਲ ਹੀ। ਹਾਂਜੀ
ਓਕੇ ਜੀ, ਨਾੜੂਆ ਨਾਲ ਤੇ ਲੇਵਲ ਲੂਵੇ ਦੀ ਪੂਰੀ ਫਿਟਿੰਗ ਚੰਗੀ। ਪਚਾਸੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੱਛੀ ਮਿਲਣੀ ਆ। ਤੇ ਇਹਦਾ ਮੁੱਲ ਹੋਊਗਾ ਫੋਨ ਦੇ ਉੱਤੇ, ਹੋਊ ਜਮਾ ਰਲਦਾ ਮਿਲਦਾ ਜਾਇਜ਼। ਪੈਂਤੀ ਕਿਲੋ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ, ਆਪਦਾ ਲੀਟਰ ਕੰਡਾ ਤੁਸੀਂ ਨਾਲ ਲਿਆ ਸਕਦੇ ਹੋ।
ਹਾਂਜੀ ਹਾਂਜੀ ਨਿਹਾਲ ਲਾ ਸਕਦੇ ਆਪਦਾ ਬਾਈ।
ਤੇ ਇਹਦੇ ਥੱਲੇ ਤੁਸੀਂ ਲਿਜਾ ਸਕਦੇ ਹੋ ਸਤਾਰਾਂ ਤੋਂ ਅਠਾਰਾਂ ਕਿਲੋ ਬੌਲਾ ਮਿਣ ਕੇ। ਤੇ ਬਾਕੀ ਦਾ ਦੁੱਧ ਵਾਲਾ ਪੀਸ ਆ ਦੋਨੇ।
ਹਾਂਜੀ ਹਾਂਜੀ
ਨੰਬਰ ਬਾਈ ਫੇਰ ਬੋਲੀ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਜ਼ੀਰੋ ਤੇਈ ਅਠਵੰਜਾ, ਪਿੰਡ ਹੈਗਾ ਜੀ ਬਾਈ ਦਾ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਦੇ ਪਿੰਡ ਰਹਿ ਜਾਂਦਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।